ਇਹ ਗਾੜੀਆਂ ਧਮਕੀਆਂ ਲਾਉਂਦਾ ਮੈਨੂੰ, ਗਾੜੀਆਂ ਗਾੜੀ ਕਹਿੰਦਾ ਬਾਦੀ ਪਾੜੀ ਖਿੱਚ ਕੇ।
ਸਰ, ਉਹਨਾਂ ਸਵਾਰੀਆਂ ਲਾਉਣ ਦੇ ਸਰ ਉਹਨਾਂ ਸਵਾਰੀਆਂ ਲਾਉਣ ਤੇ ਆਏ, ਇਹਨਾਂ ਪੁੱਛਿਆ ਗਿੱਛਿਆ ਨਹੀਂ, ਆਪ ਡਿਊਟੀ ਤੋਂ ਲੇਟ ਆਏ ਆ, ਗਿਆਰਾਂ ਵਜੇ ਆਏ ਆ। ਆ ਕੇ ਉਹਨੂੰ ਫੜ ਕੇ ਗਲੋਂ ਧੂ ਕੇ ਆਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾਂ ਮਾਰਨ ਲੱਗ ਪਏ ਆ। ਫਿਰ ਅਸੀਂ ਕਿਹਾ, ਸਰ ਦੱਸੋ ਗੱਲ ਕੀ ਆ, ਕਿਉਂ ਮਾਰੀਆਂ ਵਾ? ਕੁਛ ਨਹੀਂ ਬੋਲੇ, ਸਾਨੂੰ ਵੀ ਧੱਕੇ ਧੁੱਕੇ ਮਾਰੇ, ਚਲੋ ਭਰਾਓ, ਚਲੋ ਭਰਾਓ, ਇਹ ਕੀਤਾ ਵਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ। ਕਾਰਨ ਕੁਝ ਵੀ ਨਹੀਂ, ਕੀ ਪਤਾ ਕਿ ਸਾਡੇ ਡਿਊਟੀ ਤੋਂ ਲੇਟ ਆਏ, ਘਰੋਂ ਭਾਵੇਂ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ। ਇਹ ਗੱਲਬਾਤ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੇ ਜੋ ਸਾਡੀ ਗਲਤੀ ਆ ਉਹ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਦੇ ਬਣਦਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਣ ਡਿਆ ਮਗਰੋਂ, ਠੀਕ ਹੈ ਜੀ, ਇਹਨੇ ਨਹੀਂ ਦੇਖਿਆ, ਆਉਂਦਿਆਂ ਮੇਰੇ ਚਪੇੜਾਂ ਮਾਰਨ ਡਿਆ ਪਿਆ। ਮੈਂ ਕਿਹਾ ਮੇਰੀ ਵਜ੍ਹਾ ਦੱਸ, ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਖਿਆ ਤੂੰ ਮੈਨੂੰ ਦੱਸ, ਨੰਬਰ ਮੇਰਾ ਗੱਡੀ ਦੇ ਮਗਰ ਲਿਖਿਆ। ਇਹਨੇ ਅੱਗੋਂ ਵੇਖ ਕੇ ਵਿੱਚ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਮਗਰ ਨਹੀਂ ਵੇਖਿਆ ਇਹਨੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਸ਼ਰੀਪੁਰਾ ਚੌਂਕ।
ਤੇ ਕੌਣ ਆਇਆ ਸੀ ਬਾਹਰ?
ਆ ਦਲਜੀਤ ਸਿੰਘ asi.
ਪਹਿਲਾਂ ਵੀ ਇੱਥੇ ਹੀ ਖੜਦੇ ਤੁਸੀਂ?
ਪਹਿਲਾਂ ਵੀ ਇੱਥੇ ਖੜਦੇ ਸੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਇੱਥੇ ਭਾਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ, ਪਹਿਲਾਂ ਤਾਂ ਕੋਈ ਗੱਲਬਾਤ ਹੋਈ ਕਦੀ?
ਪਹਿਲਾਂ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਹੁੰਦੀਆਂ ਰਹੀਆਂ ਉਹਨਾਂ ਦੇ ਵਰਖਲਾਫ ਹੀ ਹੁੰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਆਇਆ ਵਾ ਪਹਿਲੀ ਵਾਰੀ ਸਾਡੇ ਤੇ, ਇਹਨੇ ਚਪੇੜਾਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ।
ਕਿਸੇ ਨੇ ਮਨਾ ਨਹੀਂ ਕੀਤਾ?
ਆ ਚਪੇੜਾ ਹੈਂ?
ਕਾਰਨ ਨਹੀਂ ਪਤਾ ਲੱਗਾ ਕਿੱਥੇ ਲਿਖਿਆ ਉਹਨਾਂ ਨੇ?
ਕਾਰਨ ਨਹੀਂ ਇਹਨੇ ਪੁੱਛਿਆ ਮੈਨੂੰ।
ਤੁਸੀਂ ਨਹੀਂ ਕਾਰਨ ਪੁੱਛੇ ਵੀ ਕਿਉਂ ਮਾਰ ਰਹੇ?
ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਵਜ੍ਹਾ ਦੱਸ। ਕਹਿੰਦਾ ਤੂੰ ਨੰਬਰ ਨਹੀਂ ਲਿਖਿਆ। ਮੈਂ ਕਿਹਾ ਨੰਬਰ ਮੇਰਾ ਮਗਰ ਲਿਖਿਆ, ਅੱਗੋਂ ਨਿਆਣਿਆਂ ਨੇ ਪਾੜਦਾ ਗੱਡੀਆਂ, ਮੈਂ ਕੰਮ ਕਰਾਉਣ ਡਿਆ।
ਪਰ ਨਹੀਂ ਚਲਾਨ ਕਰਕੇ ਲੱਗਦਾ ਕਿ ਨੰਬਰ ਨਾ ਦਿਖਣ ਕਰਕੇ ਚਪੇੜਾਂ ਮਾਰੀ ਗਈ।
ਠੀਕ ਹੈ। ਹਾਂਜੀ, ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖੇ, ਸਰਕਾਰੀ ਨੰਬਰ ਕਾਹਦੇ ਹੱਥ ਤੇ ਲਿਖੇ ਆ? ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖੇ ਆ, ਉਹ ਕਾਹਦੇ ਹੱਥ ਤੇ ਦਿੱਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਦੀ ਵਰਦੀ ਲੱਥੀ ਜਾਵੇ, ਹੋਰ ਸਾਡੀ ਮੰਗ ਕੋਈ ਨਹੀਂ।
ਕਾਰਵਾਈ ਹੋਈ ਜਾਵੇ ਇੱਥੇ।
ਕੋਈ ਸਰ ਬਦਤਮੀਜ਼ੀ ਨਹੀਂ ਕੀਤੀ। ਇਹਨਾਂ ਨੇ ਲਾਈਨ ਤੋਂ ਬਾਹਰ ਆਟੋ ਲਾਏ ਸੀ। ਇਹਦੇ ਆਟੋ ਦਾ ਅੱਗੇ ਨੰਬਰ, ਪਿੱਛੇ ਨੰਬਰ, ਕੋਈ ਨੰਬਰ ਨਹੀਂ ਹੈਗਾ। ਮੈਂ ਆਨਲਾਈਨ ਚਲਾਨ ਭਰਨ ਲੱਗਾ ਸੀ ਦਾ, ਜੋ ਨਹੀਂ ਆਇਆ, ਮੈਂ ਇਹਨੂੰ ਖਿੱਚੀ ਪੋਲੇ ਗਾਂਹ ਗਿਆ ਵੀ ਆਟੋ ਗਾਂਹ ਕਰ ਲਾ ਪੁੱਤ। ਇਹਨੇ ਉਹ ਤੋਂ ਮੁੱਦਾ ਬਣਾ ਲਿਆ, ਵਿੱਚ ਚਪੇੜ ਮਾਰੀ ਮੇਰੇ। ਕੋਈ ਬਦਤਮੀਜ਼ੀ ਨਹੀਂ ਕੀਤੀ। ਆਪਣਾ ਰੋਟੀ ਪਾਣੀ ਕੌਣ ਕਮਾਉਣ, ਅਸੀਂ ਕਿਹਨੂੰ ਮਰਦੇ ਕਰਦੇ ਜੀ, ਸਿਰਫ ਟ੍ਰੈਫਿਕ ਜਾਮ ਨਾ ਕਰਨ ਜੀ, ਇਹ ਬੇਨਤੀ ਉਹਨਾਂ ਨੂੰ ਕਰਦੇ ਜੀ।
ਉਹਨਾਂ ਦਾ ਕਹਿਣਾ ਕਿ ਤੁਸੀਂ ਡਿਊਟੀ ਤੇ ਲੇਟ ਆ ਗਏ ਹੋ, ਕੀ ਲੱਗਦਾ ਕਿ ਉਹਨਾਂ ਦਾ ਕੋਈ?
ਨਹੀਂ ਜੀ, ਡਿਊਟੀ ਸਾਡੀ ਰੋਜ਼ ਰੋਜ਼ ਚਾਹੀਦੀ। ਮੈਂ ਛੁੱਟੀ ਕੱਢ ਕੇ ਅੱਜ ਆਇਆ ਜੀ। ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਲੱਗੀ ਆ ਤੇ ਨੌਵੇਂ ਡਿਊਟੀ ਦੇ ਪਰ ਰਾਈਟ ਮੈਂ ਉਹ ਪਹੁੰਚ ਗਿਆ ਜੀ।